ਜੀਓ ਇਹ ਜੀਓ। ਹੋ ਕੰਵਲੇ ਦੇ ਨਾਲ ਮੋਹਣੀ ਦਾਰੇ ਦਾਰੇ ਖੇਡਦੀ, ਕੰਵਲੇ ਦੇ ਨਾਲ ਮੋਹਣੀ ਦਾਰੇ ਦਾਰੇ ਖੇਡਦੀ, ਨਾਲ ਵੇ ਮਸਾਣੀ ਮਾਈ ਆਉਂਦੀ ਇਲਮ ਛੇੜਦੀ, ਨਾਲ ਵੇ ਮਸਾਣੀ ਮਾਈ ਆਉਂਦੀ ਇਲਮ ਛੇੜਦੀ।
ਹਾਂ ਬਈ, ਹੁਕਮ ਹੋਰ ਲਾਉਣੇ ਐ ਜਾਂ ਦਈਏ ਬਾਬੇ ਪੀਰ ਨੂੰ ਵਧਾਈਆਂ? ਜਿਹੜੇ ਪਏ ਉਹ ਲਾਉਣੇ ਪੈਣਗੇ। ਚੜ ਜਾਵੇ ਦੇਣ ਭਾਵੇਂ, ਥੋੜੀ ਰਕਮ ਵਾਧੂਗੀ ਹੁਣ। ਵੈਸੇ ਪਤਾ ਕਿਵੇਂ, ਹੁਣ ਸਾਥੀਆਂ ਨੂੰ ਤੁਹਾਨੂੰ ਸੌ ਸੌ ਦੋ ਸੌ ਫਾਲਤੂ ਦੇਣਾ ਪੈ ਜਾਊ। ਦੋ ਘੰਟੇ ਹੋਰ ਲਾ ਦਿਓ। ਦੋ ਸੌ, ਚਾਰ ਸੌ, ਛੇ ਸੌ, ਅੱਠ ਸੌ ਤੇ ਹਜ਼ਾਰ, ਬਾਰਾਂ ਸੌ ਰੁਪਏ। ਬੋਲੋ, ਬਾਰਾਂ ਸੌ ਰੁਪਏ ਐਕਸਟਰਾ ਲੱਗੂਗਾ ਬਣੀ ਪੇਮੈਂਟ ਤੋਂ। ਦੋ ਘੰਟੇ ਹੋਰ ਲਾ ਦਿਓ।
ਕੋਈ ਨਹੀਂ, ਕੋਈ ਨਹੀਂ,
ਬਾਪੂ ਕੋਈ ਗੱਲ ਨਹੀਂ, ਬਾਰਾਂ ਸੌ ਰੁਪਇਆ
ਨਹੀਂ ਨਹੀਂ।
ਕਿੰਨੇ ਬੰਦੇ ਬੈਠੇ, ਸੌ ਦੇ ਦੂ, ਪੰਜਾਹ ਦੇ ਦੂ, ਪੰਜ ਸੌ ਰੁਪਇਆ ਮੈਂ ਦੇ ਦੂੰਗਾ। ਹਾਂ ਮਾਂ, ਘਰ ਦੇ ਵਾਸਤੇ ਪੁੱਛਦੇ ਹੋ, ਇਹ ਪੁੱਛਦੇ ਹੋ ਬਾਬਾ ਵੀ ਸਾਡੇ ਘਰ ਦੇ ਵਿੱਚ ਕੀ ਰਾਮ ਰੌਲਾ ਹੈ, ਕੀ ਦਿੱਕਤ? ਹੱਥ ਖੋਲੇ ਬੇਟਾ। ਹਾਂ, ਜਿਉਂਦਾ ਰਹਿ, ਵਸਦਾ ਰਹਿ। ਭੈਣ ਘਰ ਦੇ ਵਾਸਤੇ ਪੁੱਛਦੀ ਹੈ, ਇਹ ਪੁੱਛਦੀ ਹੈ ਬਾਬਾ ਮੇਰੇ ਘਰ 'ਚ ਕੀ ਦਿੱਕਤ ਹੈ, ਕੀ ਰੌਲਾ, ਕਿਸੇ ਕਰੇ ਕਰਾਏ ਦੀਆਂ ਕਰਮਾਂ ਦੀ ਕਹਾਣੀ ਹੈ ਜਾਂ ਸਤਿਗੁਰ ਨੇ ਲੇਖ ਹੀ ਐਸੇ ਲਿਖੇ। ਪਿੰਡ ਕਿਹੜਾ ਹੈ? ਆਈ ਪਿੰਡ ਹੈ। ਕਦੇ ਮਿਲੇ? ਕਦੇ ਫੋਨ ਫਟੇ ਤੇ ਗੱਲ ਹੋਈ? ਮੈਂ ਘਰੇ ਜਾ ਕੇ ਆਉਂਦਾ, ਤੁਹਾਡੇ ਗਿਆ, ਜੇ ਤੁਹਾਡੀ ਨਿਸ਼ਾਨੀ ਹੋਈ ਤੇ ਹੁਕਮ ਤੁਹਾਡਾ ਚੱਲੂਗਾ, ਨਹੀਂ ਤਾਂ ਬਜ਼ੁਰਗ ਦਾ ਚੱਲੂਗਾ। ਠੀਕ, ਮੈਂ ਨਿਸ਼ਾਨੀ ਤੋਂ ਬਿਨਾਂ ਹੁਕਮ ਨਹੀਂ ਚੱਕਦਾ ਹੁੰਦਾ।
ਹਲੇ
ਚੱਲ ਮੁੰਡੇ ਪਾ ਫੇਰਾ।
ਹੋ ਦਰ ਤੇਰੇ ਤੇ ਆ ਗਿਆ, ਹੋ ਕਮਲਾ ਲਾਉਂਦਾ ਸੂਟੇ, ਹੋ ਲਾਲ ਛਣਕ ਦਾ ਜੂੜਾ ਮੋਹਣੀ ਪਿੰਗਾ ਝੂਟੇ, ਲਾਲ ਛਣਕ ਦਾ ਚੂੜਾ ਮੋਹਣੀ ਪਿੰਗਾ ਝੂਟੇ, ਲਾਲ ਛਣਕ ਦਾ ਜੂੜਾ ਨੀ ਮੋਹਣੀ ਨੀ ਮੋਹਣੀ ਨੀ ਕਮਲੀ ਪਿੰਗਾ ਝੂਟੇ।
ਹੋ ਤੇਰੇ ਅੰਦਰਾਂ ਤੇ ਬਾਬਾ ਵਾਂਝਾਂ ਤੈਨੂੰ ਆਰੀਆਂ। ਓ ਆ ਗਿਆ ਦੁਆਰੇ ਕਮਲਾ ਲਾਉਂਦਾ ਸੂਟੇ। ਵੇ ਲਾਲ ਛਣਕਦਾ, ਲਾਲ ਛਣਕਦਾ ਜੂੜਾ ਨੀ ਮੋਹਣੀ।
ਭੈਣੇ, ਬਾਬਾ ਗਿਆ ਤੁਹਾਡੇ ਘਰੇ। ਹੁਣ ਮੈਨੂੰ ਨਹੀਂ ਪਤਾ ਤੁਹਾਡਾ ਘਰ ਹੈ ਜਾਂ ਕਿਸੇ ਹੋਰ ਦਾ ਹੈ। ਜੇ ਤੁਹਾਡਾ ਹੋਵੇ ਤਾਂ ਖੜੇ ਰਿਹਾ ਜੋ, ਜੇ ਕਿਸੇ ਹੋਰ ਦਾ ਹੋਵੇ ਤਾਂ ਬਹਿ ਜਾਏ। ਠੀਕ ਹੈ ਜੀ? ਹਾਂ, ਕਿਉਂਕਿ ਕਹਾਣੀ ਸੱਚ ਦੀ ਚੱਲਣੀ ਹੈ। ਮੇਰੇ ਸਤਿਗੁਰ ਨੇ ਤੇਰਾਂ ਤੇਰਾਂ ਤੋਲਿਆ ਸੀਗਾ, ਸੱਚ ਦਾ ਹੋਕਾ ਦਿੱਤਾ ਤਾਂ ਆਪਾਂ ਨੂੰ ਸੱਚ ਦਾ ਹੀ ਦੇਣਾ ਹੈ, ਝੂਠ ਫਰੇਬ ਦੇ ਵਿੱਚ ਕਿਸੇ ਨਹੀਂ ਰੱਖਣਾ। ਬਾਬੇ ਨੇ ਕੋਈ ਮੈਨੂੰ ਗੱਲ ਕਹਿ ਗਿਆ, ਕਹਿੰਦਾ ਪੁੱਤ ਇਹਨਾਂ ਨੂੰ ਪੁੱਛ, ਕਹਿੰਦਾ ਚਾਰ ਮਕਾਨ ਕਿੱਥੇ ਬਣਦੇ ਐ? ਦੋ ਨਏ, ਦੋ ਪੁਰਾਣੇ। ਬੋਲੋ। ਹਾਂ, ਕਿੰਨੇ ਹੋ ਗਏ? ਚਾਰ ਮਕਾਨ, ਇੱਕ ਰਸੋਈ। ਕਿਹਦਾ ਘਰ ਹੈ? ਤੁਹਾਡਾ ਹੀ ਘਰ ਹੈ। ਦੋ ਕੱਚੇ ਹੈ, ਮੈਨੂੰ ਸਾਨੀ ਦਿੱਤੀ ਹੈ। ਬੋਲੋ ਕਿਹਦਾ ਹੈ? ਤੁਹਾਡਾ ਹੈ। ਹੁਣ ਮੈਨੂੰ ਐ ਦੱਸੋ, ਇਹ ਰੁੱਖ ਉਸ ਘਰੇ ਖੜਾ ਸੀ ਜਾਂ ਨਵੇਂ ਪੁਰਾਣੇ ਨਵੇਂ ਘਰੇ ਹੈ? ਪੁਰਾਣੇ ਘਰੇ ਹੈ। ਇਹ ਨਾ ਤਾਂ ਵਿਚਾਲੇ ਹੈ ਨਾ ਸਾਈਡ ਤੇ ਹੈ। ਬੋਲੋ ਵੀ ਨਾ ਵਿਚਾਲੇ ਹੈ ਨਾ ਸਾਈਡ ਤੇ ਹੈ। ਇਹ ਤੁਹਾਡਾ ਹੀ ਘਰ ਹੈ, ਤੁਹਾਡਾ ਹੀ ਘਰ ਹੈ। ਪੁੱਤ, ਹੁਣ ਜਦੋਂ ਆਪਾਂ ਜਦੋਂ ਘਰ ਦੇ ਵਿੱਚ ਇੰਟਰ ਹੁੰਦੇ ਨਾ, ਇੰਟਰ ਹੁੰਦੇ, ਘਰ ਆਪਣਾ ਸ਼ੇਰ ਮੁਖ ਹੈ, ਅੱਗੋਂ ਵੀ ਖੁੱਲਾ, ਪਿੱਛੋਂ ਵੀ ਖੁੱਲਾ। ਬੋਲੋ, ਐਵੇਂ ਹੀ ਹੈ? ਸੱਚ ਹੈ? ਠੀਕ ਹੈ। ਹੁਣ ਫਿਰ ਮੈਨੂੰ ਐਂ ਦੱਸਣਾ, ਠੀਕ ਹੈ ਬਾਬਾ, ਮੇਰੇ ਦਾਤੇ ਸਰਕਾਰ ਬਾਬੇ ਪੀਰ ਨੂੰ ਮੰਨਦੇ ਹੋ? ਕੋਈ ਚਿਰਾਗ ਲਾਉਂਦੇ ਹੋ? ਲਾਉਂਦੇ ਸੀ, ਕਿਸੇ ਨੇ ਲਵਾਏ ਸੀਗੇ ਛੱਡ ਤੇ। ਕਿੰਨਾ ਟਾਈਮ ਹੋ ਗਿਆ ਪੁੱਤ?
ਛੇਤੀ ਛੱਡਤੇ, ਭਲਾ ਨਹੀਂ ਹੋਇਆ, ਚਿਰਾਗ ਛੱਡਤੇ। ਠੀਕ ਹੈ। ਕੋਈ ਸਿੱਖ ਸ਼ਹੀਦ ਮੰਨ ਰਹੇ ਹੋ? ਪੰਜ ਕੱਪੜੀ ਵਾਲਾ, ਕੰਗੇ ਸਾਫੇ ਵਾਲਾ, ਲੱਸੀ ਵਾਲਾ, ਉਹਨਾਂ ਵੀ ਉਦੋਂ ਹੀ ਮੰਨਿਆ ਸੀ, ਛੱਡਤਾ। ਘਰ ਦੇ ਵਿੱਚ ਔਕੜ ਜ਼ਿਆਦਾ ਪੈਣ ਲੱਗ ਗਈ, ਜ਼ਿਆਦਾ ਪੈਣ ਲੱਗ ਗਈ, ਜ਼ਿਆਦਾ ਪੈਣ ਲੱਗ ਗਈ। ਠੀਕ ਹੈ। ਹੁਣ ਮੈਨੂੰ ਪੁੱਤ ਐਂ ਦੱਸਣਾ, ਇਹ ਗੱਲ ਦੱਸਣੀ ਹੈ, ਕੋਈ ਨੌਜਵਾਨ ਬੰਦਾ, ਕੋਈ ਨੌਜਵਾਨ ਬੰਦਾ, ਕੋਈ ਨੌਜਵਾਨ ਬੰਦਾ, ਠੀਕ ਹੈ ਬਾਬਾ, ਤੀਹ ਤੋਂ ਲੈ ਕੇ ਤੀਹ ਤੋਂ ਲੈ ਕੇ ਪੰਤਾਲੀ ਪੰਜਾਹ ਪੰਤਾਲੀ ਪੰਜਾਹ ਸਾਲ ਦੇ ਵਿੱਚ ਖਤਮ ਹੋ ਗਿਆ। ਬੋਲੀ ਹੋ ਥੋੜਾ ਜਿਹਾ ਬੇਟਾ, ਤੁਹਾਡਾ ਪਾਪਾ ਹੈ, ਤੀਹ ਤੋਂ ਲੈ ਕੇ ਪੰਤਾਲੀ ਪੰਜਾਹ ਨੌਜਵਾਨ ਹੈ, ਚੜ੍ਹਦੀ ਉਮਰ ਦੇ ਵਿੱਚ ਅੱਲਾਹ ਤਾਲਾ ਨੂੰ ਪਿਆਰਾ ਹੋ ਗਿਆ। ਮੈਂ ਵੇਖ ਕੇ ਆਉਂਦਾ ਬੇਟਾ ਕੌਣ ਹੈ, ਕਿਵੇਂ ਮਰਿਆ ਹੈ, ਠੀਕ ਪ੍ਰੋਪਰ ਨਿਸ਼ਾਨੀ ਮਿਲ ਜੂਗੀ। ਚਲੋ ਮੁੰਡਿਓ ਪਾਓ ਫੇਰਾ।
ਹੋ ਮੋਹਣੀ ਕਮਲੇ ਦੇ ਨਾਲ ਆਉਂਦੀ ਜਿਹੜੀ ਆਉਂਦੀ ਦੇਰ ਨਹੀਂ ਲਾਉਂਦੀ ਨੀ ਇਹ ਮੋੜ ਤੋਂ ਮੁੜੀ। ਕਿਨਾਂ ਦੀ ਕੁੜੀ ਆ ਮੋਹਣੀ, ਕਿੰਨਾ ਦੀ ਕੁੜੀ ਆ, ਕਿਨਾਂ ਦੀ ਕੁੜੀ ਆ ਮੋਹਣੀ, ਕਿਹਦੇ ਨਾਲ ਰਲੀ ਆ ਏ। ਮੋਹਣੀ ਨਾਲ ਕਮਲੇ ਦੇ ਚੱਲੇ ਜਿੰਦਰ ਹੁੰਦੀ ਆ ਬੱਲੇ ਬੱਲੇ। ਹੋਈ ਮੋ ਕਮਲੇ ਦੇ ਨਾਲ ਚੱਲੇ ਤੇਰੀ ਹੁੰਦੀ ਆ ਬੱਲੇ ਬੱਲੇ। ਉਹ ਪੈਂਦੀ ਕਰ ਕਰ ਹੱਲੇ ਕਮਲੀ ਮੋੜ ਤੋਂ ਮੁੜੀ ਆ। ਕਿਨਾਂ ਦੀ ਕੁੜੀ ਆ ਮੋਹਣੀ, ਕਿੰਨਾ ਦੀ ਕੁੜੀ ਆ, ਕਿਨਾਂ ਦੀ ਕੁੜੀ ਆ ਮੋਹਣੀ, ਕਮਲੇ ਨਾਲ ਰਲੀ ਆ ਏ। ਬੱਲੇ।
ਹਾਂਜੀ ਬੇਟਾ, ਨੌਜਵਾਨ ਬੰਦਾ ਖਤਮ ਹੋ ਗਿਆ, ਖਤਮ ਹੋ ਗਿਆ, ਕੋਈ ਖੂਨ ਦੇ ਨਾਲ ਲੱਥਪੱਥ ਹੈ, ਖੂਨ ਦੇ ਨਾਲ ਲਿਬੜਿਆ, ਖੂਨ ਦੇ ਨਾਲ ਲੱਥਪੱਥ ਹੈ, ਬਿਲਕੁਲ ਖੂਨ ਦੇ ਨਾਲ ਭਿੱਜਿਆ ਪਿਆ। ਕੌਣ ਹੈ? ਖੂਨ ਦੇ ਨਾਲ ਲਿਬੜਿਆ ਪੁੱਤ, ਖੂਨ ਦੇ ਨਾਲ ਲੱਥਪੱਥ ਹੈਗਾ। ਇਹ ਕੌਣ ਹੈ?
ਕੋਈ ਸਾਧਨ ਹੈ, ਸਾਧਨ ਕੋਈ ਟਰਾਲਾ ਹੈ, ਕੋਈ ਟਰੈਕਟਰ ਹੈ, ਹੈਂ ਕੀ ਲੱਗਿਆ ਤੇਰਾ? ਚਾਚਾ ਲੱਗਿਆ। ਖੂਨ ਦਾ ਰਤਮਾ, ਕੋਈ ਟਰੈਕਟਰ ਹੈ, ਟਰਾਲਾ ਹੈ, ਉਹ ਚੀਜ਼ ਦੀ ਕਹਾਣੀ ਬਣ ਗਈ। ਕਹਿ ਬਾਬਾ ਸੱਚ ਹੈ, ਸੱਚ ਹੈ, ਫਿਰ ਖੜਕਾ ਦਿਆ ਕਰੋ ਯਾਰ ਬਦਲੀ ਤਰ੍ਹਾਂ।
ਵਾਹ ਜੀ ਵਾਹ।
ਹਾਂ ਪੁੱਤ, ਇਹਨੂੰ ਮੰਨ ਰਹੇ ਹੈ, ਠੀਕ ਹੈ। ਤੁਹਾਨੂੰ ਉਹ ਕਰਕੇ ਆ ਲਵਾ ਦੇ ਜਿਹੜੇ ਵੀ ਮੰਨ ਲਓ ਜਿਹੜੇ ਉਹ ਚੀਜ਼ ਸੀ ਨਾ, ਉਹਨਾਂ ਨੂੰ ਤੁਹਾਡੇ ਘਰ ਦੇ ਮੰਨਣ ਲਾਤਾ ਤੁਹਾਨੂੰ, ਤੇ ਤੁਹਾਡੇ ਘਰ ਦੇ ਜ਼ਿਆਦਾ ਡੇਗਾ ਪੈਣ ਲੱਗ ਗਿਆ, ਜ਼ਿਆਦਾ ਉਦਮ ਮਚਣ ਲੱਗ ਗਿਆ, ਘਰ ਦੇ ਖਿਲਾਰਾ ਪੈਣ ਲੱਗ ਗਿਆ, ਪੈਸਾ ਟਕਾ ਹਵਾਵਾਂ ਤਰ੍ਹਾਂ ਜਾਣ ਲੱਗ ਗਿਆ, ਗੂੰ ਦੀਆਂ ਜਿਵੇਂ ਕਹਿੰਦੇ ਰੋੜੀਆਂ ਚਗਾਤੀਆਂ, ਕੱਖਾਂ ਤੋਂ ਹੌਲੇ ਹੋ ਗਏ। ਸਾਲੀ ਕਈ ਇੱਕ ਵਾਰੀ ਲੂਣ ਦੀ ਚੁੰਡੀ ਨੂੰ ਤਰਸਦੇ ਹੋ, ਕਈ ਵਾਰ ਤਾਂ ਲੱਖਾਂ ਹੀ ਹੋ ਜਾਂਦੇ ਐ, ਲੇਕਿਨ ਐਸਾ ਫਿਰਕਾ ਪੈਂਦਾ ਘਰ ਦਾ, ਪੁੱਠੀ ਚੱਕੀ ਚੱਲਣ ਲੱਗ ਜਾਂਦੀ ਹੈ, ਪੁੱਠੀ ਚੱਕੀ ਚੱਲਣ ਲੱਗ ਜਾਂਦੀ ਹੈ। ਕਿਸੇ ਨੇ ਬਾਬੇ ਪੀਰ ਦੇ ਚਿਰਾਗ ਲਵਾਤੇ, ਵੱਡ ਵਡੇਰੇ ਮੰਨਣ ਲਵਾਤੇ, ਲੇਕਿਨ ਉਹ ਚੀਜ਼ ਜਿਹੜੀ ਆਹ ਚੀਜ਼ ਸੀਗੀ ਉਹ ਤੁਹਾਡੇ ਘਰ ਦੇ ਵਿੱਚ ਵਾੜਤੀ। ਬੇਟਾ ਜਮਾਂ ਅੰਨੇ ਹੋ ਕੇ ਲਾਤੀ ਸੇਵਾ ਤੇ। ਬਾਬਾ ਕਹਿੰਦਾ ਬਣਦੇ ਕੰਮ ਵਿਗੜ ਜਾਂਦੇ ਐ, ਕਿਸੇ ਵੀ ਕੰਮ ਨੂੰ ਹੱਥ ਪਾਓਗੇ ਨਾ ਸਿਰੇ ਨਹੀਂ ਚੜਦਾ, ਉਹ ਵਿਚਾਲੇ ਟੋਟਾ ਪੈ ਜਾਂਦਾ ਹੈ, ਸ਼ਰਮ ਆਉਣ ਲੱਗ ਜਾਂਦੀ ਹੈ, ਲੋਕਾਂ ਨੂੰ ਕੀ ਜਵਾਬ ਦੇਵਾਂਗੇ। ਇਹ ਕਹਿੰਦਾ ਆਏ ਗੇੜੇ ਇਹਨਾਂ ਦੇ ਹੁੰਦਾ, ਆਏ ਗੇੜੇ ਇਹਨਾਂ ਦੇ ਹੁੰਦਾ, ਕਦੇ ਕਹਿੰਦੇ ਕਿਸੇ ਨੇ ਭਾਨੀ ਮਾਰਤੀ ਹੋਣੀ ਹੈ ਜਾਂ ਉਹ ਕਰਤਾ ਹੋਣਾ। ਠੀਕ ਹੈ, ਇਹ ਚੀਜ਼ ਦੀ ਗੱਲਬਾਤ ਆ ਰਹੀ ਹੈ। ਇੱਕ ਪੁੱਤ ਮੈਨੂੰ ਐਂ ਦੱਸੀ ਮੇਰਾ ਧੀ, ਠੀਕ ਹੈ ਬਾਬਾ, ਠੀਕ ਹੈ ਬਾਬਾ, ਠੀਕ ਹੈ ਬਾਬਾ। ਦੋ ਬੇਟਾ ਇੱਥੇ ਜਗ੍ਹਾ ਤੁਸੀਂ ਕੋਈ ਪਲਟੀ ਮਾਰੀ ਹੈ ਕਿ ਪਹਿਲਾਂ ਦੂਜੀ ਥਾਂ ਰਹਿੰਦੇ ਸੀ, ਉਹ ਫਿਰ ਤੁਸੀਂ ਵਿਹੜਾ ਮੁੱਲ ਲਿੱਤਾ, ਮੁੱਲ ਲਿੱਤਾ, ਕਿੱਥੋਂ ਲਿੱਤਾ? ਬੇਟਾ ਕੋਈ ਇਹ ਘਰ ਦੇ ਵਿੱਚ ਕੋਈ ਜ਼ਿਆਦਾ ਡੇਗਾ ਦਿਖਾ ਰਿਹਾ, ਇਸ ਘਰ ਦੇ ਵਿੱਚ ਜ਼ਿਆਦਾ ਡੇਗਾ ਦਿਖਾ ਰਿਹਾ ਹੈ। ਪੁੱਤ ਮੈਨੂੰ ਐਂ ਦੱਸੀ ਮੇਰਾ ਧੀ, ਇਹ ਕੋਈ ਨੌਜਵਾਨ ਬੰਦਾ ਹੈ, ਨੌਜਵਾਨ ਬੰਦਾ ਹੈ, ਕੋਈ ਜ਼ਹਿਰ ਦੀ ਕਹਾਣੀ, ਕੋਈ ਸਪਰੇਅ ਪੀ ਕੇ ਮਰ ਗਿਆ।
ਸਪਰੇਅ ਪੀ ਕੇ ਮਰ ਗਿਆ। ਇਹ ਭਾਲੋ ਕਿੱਥੇ ਹੈ? ਚਲ ਮੁੰਡਿਓ, ਪਾਓ ਫੇਰਾ।
ਇਹਦੇ ਕਾਲੇ ਕਾਲੇ ਲੰਮੇ ਲੰਮੇ ਵਾਲ, ਬਈ ਹੇਠ ਵਰੁੱਟੇ ਕੌਣ ਖੜੀ, ਹੇਠ ਵਰੁੱਟੇ ਮੋਹਣੀ ਖੜੀ।
ਹਾਂ ਪੁੱਤ, ਐਸੇ ਘਰ 'ਚ ਭਾਲ ਪੁੱਤ, ਐਸੇ ਘਰ 'ਚ, ਐਸੀ ਜਗ੍ਹਾ ਤੇ। ਕਿਸੇ ਨੂੰ ਪੁੱਛ ਲੈ, ਤੂੰ ਤਾਂ ਮੁੱਲ ਲਿੱਤੀ ਹੈ ਜਗ੍ਹਾ। ਹਾਂ, ਕੋਈ ਪੁੱਛ ਲੈ ਕਿਹਦਾ ਸੀ, ਪੁੱਛ ਲਓ ਮਾੜਾ ਜਿਹਾ, ਗੇੜਾ ਮਾਰ ਲਓ। ਭਾਈ ਜੀ ਚਲੇ ਗਏ। ਭੈਣੇ ਮੇਰੀ ਧੀ, ਥੋੜੀ ਜਿਹੀ ਨਿਗਾਹ ਮਾਰ ਮਾੜੀ ਜਿਹੀ, ਜਿਹੜਾ ਤੂੰ ਉਹ ਜਗ੍ਹਾ ਖਾਲੀ ਜਗ੍ਹਾ ਲਿੱਤੀ ਸੀਗੀ, ਉਹਦੇ ਵਿੱਚ ਛੋਟਾ ਜਿਹਾ ਕਿੱਕਰ ਖੜਾ ਸੀ। ਹੈਂ, ਕਿੱਕਰ ਸੀਗੇ, ਇੱਕ ਸਾਈਡ ਤੇ ਟੋਆ ਤੇ ਇੱਕ ਸਾਈਡ ਤੇ ਨਾ ਕੋਈ ਡੈਡ ਬਣੀ ਸੀ। ਹੈਂ, ਬੋਲੋ, ਟੋਆ ਕੇ ਇੱਕ ਨਿੱਕੀ ਜਿਹੀ ਡੈਡ ਬਣੀ ਸੀ। ਉਹ ਤੇ ਕਿਹਦੀ ਹੈ ਜਗ੍ਹਾ? ਤੁਹਾਡੇ ਪਰਿਵਾਰ ਚੋਂ ਹੈ, ਕਿਸੇ ਹੋਰ ਦੇ ਹੈ? ਹਾਂ ਪੁੱਤ, ਉੱਥੇ ਉਹਨਾਂ ਦੀ ਕੋਈ ਵਡੇਰੇ ਦੀ ਜਗ੍ਹਾ ਸੀ, ਉਹ ਵੀ ਜ਼ਿਆਦਾ ਚਿਰ ਨਹੀਂ ਮੰਨਿਆ, ਘੱਟ ਚਿਰ ਮੰਨਿਆ ਹੈਗਾ। ਇਹ ਚੀਜ਼ ਨਾ ਕੋਈ ਔਕੜ ਆ ਰਹੀ ਹੈ ਉੱਥੇ ਜ਼ਿਆਦਾ। ਬੋਲ ਪੁੱਤ, ਕਿੰਨੇ ਭਾਈ ਹੋ? ਦੋ ਭਾਈ ਹੋ। ਦੋਨਾਂ ਦੇ ਕੰਮ ਸਿਰੇ ਦੇ ਚੱਲ ਰਹੇ। ਤੁਹਾਡੇ ਦੋਨਾਂ ਦੇ ਵਿੱਚੋਂ ਸਪੋਰਟ ਦਾ ਜ਼ਿਆਦਾ ਕੌਣ ਹੈ? ਖੇਡ ਖੂਡ ਦੇ ਵਿੱਚ ਕਿਹੜਾ ਵਿਚਾਰ ਰੱਖ ਰਿਹਾ ਹੈ? ਵੱਡਾ ਰੱਖ ਰਿਹਾ ਹੈ, ਚੌਕੇ ਛੱਕੇ ਲਾ ਰਿਹਾ ਹੈ। ਕਿਆ ਬਾਤ ਹੈ। ਠੀਕ ਹੈ ਬਾਬਾ, ਠੀਕ ਹੈ। ਹੁਣ ਮੈਨੂੰ ਦੋ ਕੰਮ ਦੱਸ ਜਿਹੜੇ ਜਲਦੀ ਹੋ ਜਾਣ। ਬੋਲੋ, ਦੋ ਕੰਮ ਕਿਹੜੇ ਜਲਦੀ ਕਰਾਉਂਦੇ ਆ?
ਇਸ ਚੀਜ਼ ਦਾ, ਬੱਚਿਆਂ ਦਾ, ਪੈਸਾ, ਦੋ ਚੀਜ਼ਾਂ ਦਾ ਰੋਣਾ ਬਿਲਕੁਲ ਨਹੀਂ ਹੈ। ਮੇਰੀ ਗੱਲ ਸੁਣ, ਬਾਬੇ ਦੇ ਸਵੇਰ ਸੰਧਿਆ ਦਾ ਟਾਈਮ ਸੁਬਾਹ ਦਾ, ਠੀਕ ਹੈ? ਬਾਬੇ ਨੂੰ ਰੋ ਕੇ ਨਹੀਂ ਦਿਖਾਣਾ, ਬਾਬੇ ਨੂੰ ਹੱਸ ਕੇ ਦਿਖਾਣਾ। ਮੈਂ ਤੈਨੂੰ ਹੱਸ ਕੇ ਤੋਰੂੰਗਾ ਇੱਥੋਂ, ਝੋਲੀ ਭਰ ਕੇ ਤੋਰੂੰਗਾ, ਤੇਰਾ ਵਾਅਦਾ, ਰੋਣਾ ਨਹੀਂ ਮੇਰਾ ਧੀ। ਮੇਰੀ ਭੈਣ ਹੈ, ਕੀ ਹੈ ਮੇਰੀ? ਕੀ ਚਾਹੀਦਾ ਤੇਰਾ?
ਹਾਂਜੀ। ਹਲੇ ਜੀ। ਹਾਂਜੀ। ਹੋ ਬੱਲੇ ਬੱਲੇ ਫਕੀਰਾ ਤੇਰੇ ਵੇ, ਤੇਰੀ ਪਹੁਣ ਮਾਰਦੀ ਗੇੜੇ। ਬੱਲੇ ਬੱਲੇ ਕੋਟ ਲਿਆ ਤੇਰੇ, ਜਿਹਦੇ ਨਾਲ ਮਸਾਣੀ ਤੇਰੇ। ਬਾਪੂ ਕਮਲਾ ਮਾਰੇ ਗੇੜੇ ਤੁਰਿਆ ਆਉਂਦਾ ਬਈ, ਪੈਰ ਬਣਾਉਂਦਾ ਬਈ, ਸਿਰ ਤੇ ਟੋਪੀ ਹੱਥ ਵਿੱਚ ਸੋਟੀ ਤੁਰਿਆ ਆਉਂਦਾ ਬਈ, ਮੇਰਾ ਪੀਰ ਕੋਟਲੇ ਵਾਲਾ ਤੁਰਿਆ ਆਉਂਦਾ ਬਈ ਓਏ। ਵਾਹ ਜੀ ਵਾਹ, ਜਿਉਂਦੇ ਰਹੋ। ਹੋ ਮੇਰਾ ਪੀਰ ਖੇਡਦਾ ਆਵੇ, ਸੋਚਾ ਚੱਕਿਆ ਨਾ ਜਾਵੇ। ਓ ਬਾਪੂ ਕਮਲਾ ਖੇਡਦਾ ਆਵੇ, ਮੈਥੋਂ ਚਾ ਚੱਕਿਆ ਨਾ ਜਾਵੇ। ਹੋ ਬਾਪੂ ਜੋਗੀ ਖੇਡਦਾ ਆਵੇ, ਜਿਹਦੇ ਨਾਲ ਘੋੜਲਾ ਆਵੇ।
ਕਮਰਾਣੀਆਂ ਪਿੰਡ ਵਿੱਚ ਆਵੇ ਲਹਿਰ ਬਣਾਉਂਦਾ ਬਈ, ਤੁਰਿਆ ਆਉਂਦਾ ਬਈ, ਸਿਰ ਤੇ ਟੋਪੀ ਹੱਥ ਵੀ ਸੋਟੀ ਤੁਰਿਆ ਆਉਂਦਾ ਬਈ, ਲਹਿਰ ਬਣਾਉਂਦਾ ਬਈ, ਮੇਰਾ ਪੀਰ ਭੰਗਾਂ ਦਾ ਸ਼ੌਂਕੀ ਤੁਰਿਆ ਆਉਂਦਾ।
ਬਾਬਾ ਤੇਰੇ ਸੱਚੇ ਦਰਬਾਰ ਦੀ, ਗੌਸ ਪਾਕ ਗਿਆਰ੍ਹਵੀਂ ਵਾਲੇ ਦੇ ਦਰਬਾਰ ਦੀ, ਲੱਖਾਂ ਦੇ ਦਾਤੇ ਦੇ ਦਰਬਾਰ ਦੀ, ਮਲੇਰਾਂ ਦੇ ਬਾਦਸ਼ਾਹ ਦੇ ਦਰਬਾਰ ਦੀ, ਬਾਪੂ ਜੋਗੀ ਦੇ ਦਰਬਾਰ ਦੀ, ਅਮਲੀ ਫਕੀਰ ਦੇ ਦਰਬਾਰ ਦੀ, ਬਾਪੂ ਜੋਗੀ ਦੇ ਦਰਬਾਰ ਦੀ।
ਸਦਾ ਹੀ ਜੈ, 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 ਸਦਾ ਹੀ ਜੈ।
ਪੁੱਤ ਜਾ, ਤੈਨੂੰ ਖੁਸ਼ੀ ਦੇ ਨਾਲ ਖੁਸ਼ੇ ਦਿੱਤੇ
ਧੰਨ
ਬਾਬੇ ਨੇ, ਮੇਰੇ ਦਾਤਾ ਸਰਕਾਰ ਨੇ ਤੈਨੂੰ ਪੋਤੇ ਦੀ ਦਾਤ ਬਖਸ਼ਤੀ ਹੈ।
ਧੰਨ ਹੈ। ਤਾੜੀ ਲਾਓ ਗੱਜ ਵੱਜ ਕੇ, ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ।
ਕੀ ਕਰਤਾ? ਜ਼ੋਰ ਕੇ ਬੋਲ। ਦੋ ਪੋਤੀਆਂ ਜਾਂ ਤੀਜਾ ਪੋਤਾ ਹੋਊਗਾ,
ਵਾਹ ਜੀ ਵਾਹ।
ਦੋ ਗੁੱਡੀਆਂ ਜਾਂ ਮੁੰਡਾ ਹੋਊਗਾ। ਇੱਕ ਮੇਰੇ ਦਾਤਾ ਸਰਕਾਰ ਦੇ ਨਿੰਮ ਬੰਨਣੀ ਹੈ, ਇੱਕ ਰਾਮਾ ਪੀਰ ਦੇ ਦਰਬਾਰ 'ਚ ਬੰਨਣੀ ਹੈ, ਇੱਕ ਉੱਥੇ ਨਿੰਮ ਬੰਨਣੀ ਹੈ ਆਪਣੇ ਡੇਰੇ ਤੇ, ਜਿਹੜਾ ਆਪਣਾ ਸਾਰਿਆਂ ਦਾ ਸਾਂਝਾ ਹੈ। ਖੁਸ਼ੀ ਨਾਲ ਨਿੰਮ ਬਣਾਉਂਗਾ, ਥਾਲ ਵਜਵਾਉਂਗਾ ਉੱਥੇ। ਬੋਲੋ ਠੀਕ ਹੈ? ਇਹਨੂੰ ਤੇਰੇ ਕੋਲ ਰੱਖੀ, ਜਿੱਦਣ ਤੈਨੂੰ ਜ਼ਰੂਰਤ ਹੋਵੇ ਮੇਰਾ ਨੰਬਰ ਲੈ ਲਈ, ਮੇਰਾ ਐਡਰੈਸ ਲੈ ਲਈ, ਮੈਨੂੰ ਫੋਨ ਕਰ ਲਈ ਕਿ ਬਾਬਾ ਜਿਹੜੀ ਤੂੰ ਮੈਨੂੰ ਖਾਣ ਵਾਸਤੇ ਟੌਫੀ ਦੇ ਕੇ ਆਇਆ ਸੀਗਾ, ਉਹ ਮੈਂ ਅੱਜ ਖਾਵਾਂ ਜਾਂ ਕੱਲ ਖਾਵਾਂ ਜਾਂ ਪਰਸੋਂ ਖਾਵਾਂ। ਰੱਜ ਕੇ ਖਾ ਲਈ, ਸਮਝ ਗਏ? ਰੱਜ ਕੇ, ਰੱਜ ਕੇ ਖਾ ਲਿਓ। ਦਰਬਾਰ ਦੇ ਬਾਹਰਲੇ ਪਾਸੇ ਪਤਾ ਕੀ ਲਿਖਾਉਣਾ ਹੈ? ਰਹਿਮਤ ਜੋਗੀ ਦੀ। ਗੇਟ ਦੇ ਬਾਹਰਲੇ ਪਾਸੇ ਕੀ ਲਿਖਵਾਉਣਾ ਹੈ? ਰਹਿਮਤ ਜੋਗੀ ਦੀ। ਫੋਨ ਕਰ ਲਈ ਵੀ ਬਾਬਾ ਤੇਰੇ ਲਈ ਟੋਫੀ ਦਿੱਤੀ, ਕਿੱਦਣ ਖਾਵਾਂ? ਠੀਕ, ਥਾਲ ਦੀ ਵਜਾਉਣ ਦੀ ਤਿਆਰੀ ਕਰੋ। ਬਾਬੇ ਨੇ ਤੈਨੂੰ ਪੋਤਾ ਦੇਤਾ, ਸਭ ਤੋਂ ਵੱਡੀ ਖੁਸ਼ੀ ਇਹ ਦੇਤੀ। ਠੀਕ,
ਧੰਨ
ਬਾਬੇ ਦੇ ਦਰਗਾਹ ਦੇ ਉੱਤੇ ਖੀਰ ਸੁੱਖ ਜਾਈ ਵੀ ਬਾਬਾ ਮੇਰੇ ਸਵਾ ਮਹੀਨੇ ਦੇ ਵਿੱਚ ਵਿੱਚ ਘਰ ਦੇ ਵਿੱਚ ਦੁੱਧ ਆਣਾ ਚਾਹੀਦਾ ਹੈ। ਅੜ ਕੇ ਕਹਿ ਕੇ ਨਹੀਂ, ਅੜ ਕੇ ਲੜ ਕੇ, ਪਿਓ ਹੈ ਆਪਣਾ, ਮੇਰੇ ਘਰ 'ਚ ਸਵਾ ਮਹੀਨੇ ਦੇ ਵਿੱਚ ਵਿੱਚ ਦੁੱਧ ਆਉਣਾ ਚਾਹੀਦਾ ਹੈ। ਮੈਂ ਤੇਰੇ ਖੀਰ ਚੜਾ ਕੇ ਜਾਣੀ ਹੈ, ਤੇਰੀ ਸੰਗਤ ਨੂੰ ਖਵਾਉਣੀ ਹੈ। ਅਰਦਾਸ ਕਰਦੇ ਜੈ ਜੈਕਾਰ ਤੇ ਬੇੜੇ ਪਾਰ ਹੈ।
ਪਾਰ ਹੈ।
ਬਾਬੇ ਦੀ ਹਜ਼ੂਰੀ ਪਾਓ, ਸਲਾਮ ਕਰੋ ਬਾਬੇ ਨੂੰ, ਅਰਦਾਸ ਕਰੋ। ਚਲ ਬਈ।